ਕਿਤਾਬਾਂ ਪੜ੍ਹ ਲਈਆਂ ਬੜੀਆਂ, ਹੁਣ ਆਪਣੇ ਆਪ ਨੂੰ ਪੜ੍ਹੀਏ ਜੀ। ਬੜੀ ਭੱਜ ਨੱਠ ਕਰ ਲਈ ਜ਼ਿੰਦਗੀ ਵਿੱਚ, ਹੁਣ ਜਿਊਣ ਲਈ ਖੜ੍ਹੀਏ ਜੀ, ਹੁਣ ਜਿਊਣ ਲਈ ਖੜ੍ਹੀਏ ਜੀ। ਕਿਸੇ ਦਾ ਹੱਕ ਮਾਰੇ ਤੂੰ, ਕਿਰਦਾਰ ਇੰਨਾ ਮਾੜਾ ਨਾ ਕਰੀਂ। ਪਿਆਰ ਦਾ ਬਾਗ ਹੈ ਬਣਨਾ ਤੂੰ, ਨਫ਼ਰਤ ਦਾ ਬਾੜਾ ਨਾ ਬਣੀਂ, ਨਫ਼ਰਤ ਦਾ ਬਾੜਾ ਨਾ ਬਣੀਂ। ਆਪਣੇ ਹੋਸ਼ ਸੰਭਾਲਦਿਆਂ, ਆਪਣੇ ਆਪ ਨੂੰ ਭਾਲਦਿਆਂ, ਪੈਰਾਂ ਥੱਲੇ ਲਿਆਉਣੀ ਆ ਕਾਮਯਾਬੀ, ਆਪਣੇ ਹੌਸਲਿਆਂ ਨੂੰ ਉਬਾਲਦਿਆਂ, ਆਪਣੇ ਹੌਸਲਿਆਂ ਨੂੰ ਉਬਾਲਦਿਆਂ। ਮਿਲ ਲੈਂਦੇ ਨੇ ਵਿਹਲੇ ਹੋਣ 'ਤੇ, ਬੰਦੇ ਮਤਲਬੀ ਦਿਲ ਦੇ ਨੇ। ਮਿਲਣ ਲਈ ਹੋ ਜਾਣ ਜੋ ਵਿਹਲੇ, ਅਜਿਹੇ ਸੱਜਣ ਤਾਂ ਘੱਟ ਹੀ ਮਿਲਦੇ ਨੇ, ਅਜਿਹੇ ਸੱਜਣ ਤਾਂ ਘੱਟ ਹੀ ਮਿਲਦੇ ਨੇ। ਬਦਲ ਚੱਲੀ ਉਹਨਾਂ ਦੀ ਅਦਾ, ਨਫ਼ਰਤ ਦੀ ਜੋ ਵਗੀ ਏ ਹਵਾ। ਬੇਵਫਾਈਆਂ ਦਾ ਦੌਰ ਏ ਬਾਠਾ, ਬੇਵਫਾਈਆਂ ਦਾ ਦੌਰ ਏ ਬਾਠਾ। ਹੁਣ ਤਾਂ ਕਿੱਥੇ ਲੱਭਦੀ ਏ ਵਫਾ, ਹੁਣ ਤਾਂ ਕਿੱਥੇ ਲੱਭਦੀ ਏ ਵਫਾ।